ਪਹਿਲਗਾਮ ਹਮਲੇ ਤੋਂ ਬਾਅਦ ਭਾਰਤ ਨੇ ਅੱਤਵਾਦ ਤੇ ਅੱਤਵਾਦੀਆਂ ਦੇ ਮਾਲਕਾਂ ਨੂੰ ਤਬਾਹ ਕਰਨ ਦਾ ਐਲਾਨ ਕੀਤਾ ਹੈ। ਇਸ ਦੌਰਾਨ Pakistan ਦੀ ਨਿਰਾਸ਼ਾ ਦਿਨੋ-ਦਿਨ ਵੱਧਦੀ ਜਾ ਰਹੀ ਹੈ। ਉਹਨਾਂ ਦੇ ਵੱਲੋਂ ਹੁਣ ਸਿੱਖਾਂ ਨੂੰ ਲੈ ਕੇ ਵੱਡਾ ਬਿਆਨ ਜਾਰੀ ਕਰ ਦਿੱਤਾ ਗਿਆ ਹੈ। ਹੁਣ ਇੱਕ ਵਾਰ ਫਿਰ ਤੋਂ ਪਾਕਿਸਤਾਨੀ ਰਾਜਨੀਤੀ ਵਿੱਚੋਂ ਭੜਕਾਹਟ ਵਾਲਾ ਬਿਆਨ ਜਾਰੀ ਕੀਤਾ ਗਿਆ। Pakistan ਦੀ ਵਿਰੋਧੀ ਪਾਰਟੀ ਪੀਪੀ ਨਾਲ ਸੰਬੰਧਿਤ ਸੰਸਦ ਮੈਂਬਰ ਦੇ ਵੱਲੋਂ ਜੋ ਬਿਆਨ ਜਾਰੀ ਕੀਤਾ ਗਿਆ, ਇਸ ਨੇ ਭਾਰਤ ਸਰਕਾਰ ਦੀ ਚਿੰਤਾ ਵਧਾ ਦਿੱਤੀ ਹੈ। ਸੰਸਦ ਮੈਂਬਰ ਪਲਵਾਸ਼ਨਾ ਮੁਹੰਮਦ ਜਈ ਨੇ ਜੋ ਬਿਆਨ ਦਿੱਤਾ, ਇਸ ਨਾਲ ਭਾਰਤ ਸਰਕਾਰ ਦੀ ਜਿੱਥੇ ਚਿੰਤਾ ਵੱਧ ਗਈ ਹੈ, ਉੱਥੇ ਹੀ ਬਿਆਨ ਕਾਫੀ ਚਰਚਾ ਦਾ ਵਿਸ਼ਾ ਬਣ ਗਿਆ ਹੈ। ਉਹਨਾਂ ਨੇ ਕਿਹਾ ਕਿ ਬਾਬਰੀ ਮਸਜਿਦ ਦੇ ਪੂਰਨ ਨਿਰਮਾਣ ਲਈ ਪਹਿਲੀ ਇੱਟ Pakistan ਫੌਜ ਦੇ ਜਵਾਨ ਰੱਖਣਗੇ ਅਤੇ ਪਹਿਲੀ ਅਜਾਨ Pakistan ਫੌਜ ਦੇ ਮੁਖੀ ਜਨਰਲ ਅਸੀਮ ਦੇਣਗੇ। ਭਾਰਤ Pakistan ਸਬੰਧਾਂ ਵਿੱਚ ਪਹਿਲਾਂ ਤੋਂ ਹੀ ਚੱਲ ਰਹੇ ਤਣਾਅ ਦੇ ਵਿਚਕਾਰ ਇਸ ਬਿਆਨ ਨੇ ਇੱਕ ਨਵਾਂ ਹੀ ਵਿਵਾਦ ਪੈਦਾ ਕਰ ਦਿੱਤਾ ਹੈ। ਪਲਵਾਸ਼ਾ ਮੁਹੰਮਦ ਨੇ ਆਪਣੇ ਬਿਆਨ ਦੇ ਵਿੱਚ ਗੁਰਪਤਵੰਤ ਪੰਨੂ ਦੀ ਪ੍ਰਸ਼ੰਸਾ ਕੀਤੀ, ਜੋ ਕਿ ਇੱਕ ਖਾਲਿਸਤਾਨੀ ਸਮਰਥਕ ਹੈ, ਜਿਸ ਨੂੰ ਭਾਰਤ ਦੁਆਰਾ ਅੱਤਵਾਦੀ ਘੋਸ਼ਿਤ ਕੀਤਾ ਹੋਇਆ ਹੈ। ਉਸ ਨੇ ਪੰਨੂ ਨੂੰ ਇੱਕ ਦਲੇਰ ਵਾਲੀ ਆਵਾਜ਼ ਦੱਸਿਆ ਅਤੇ ਉਸ ਦੀ ਵਕਾਲਤ ਕੀਤੀ। ਇਸ ਬਿਆਨ ਤੇ ਭਾਰਤ ਸਰਕਾਰ ਦੇ ਵੱਲੋਂ ਫਿਲਹਾਲ ਕੋਈ ਅਧਿਕਾਰਿਤ ਪ੍ਰਤੀਕਿਰਿਆ ਨਹੀਂ ਆਈ, ਪਰ ਕੂਟਨੀਤਿਕ ਹਲਕਿਆਂ ਦੇ ਵਿੱਚ ਇਸ ਨੂੰ ਇੱਕ ਗੰਭੀਰ ਭੜਕਾਹਟ ਦੀ ਉਦਾਹਰਨ ਵਜੋਂ ਦੱਸਿਆ ਜਾ ਰਿਹਾ ਹੈ। ਸੁਰੱਖਿਆ ਅਤੇ ਰਣਨੀਤੀ ਮਾਹਰਾਂ ਦਾ ਮੰਨਣਾ ਹੈ ਕਿ Pakistan ਨੇਤਾ ਵਾਰ-ਵਾਰ ਭਾਰਤ ਤੇ ਧਾਰਮਿਕ ਅਤੇ ਸੰਵੇਦਨਸ਼ੀਲ ਮੁੱਦਿਆਂ ਤੇ ਬੋਲ ਕੇ ਨਫ਼ਰਤ ਫੈਲਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਇਸ ਦੇ ਨਾਲ ਦੁਵੱਲੇ ਸਬੰਧਾਂ ਨੂੰ ਹੋਰ ਨੁਕਸਾਨ ਪਹੁੰਚ ਸਕਦਾ ਹੈ। ਜੇਕਰ ਉਹ ਭਾਰਤ Pakistan ਨੂੰ ਧਮਕੀ ਦਿੰਦੇ ਨੇ ਤਾਂ ਇਹ ਜਾਣ ਲੈਣਾ ਚਾਹੀਦਾ ਹੈ ਕਿ ਉਸ ਫੌਜ ਦੇ ਵਿੱਚ ਫੁੱਟ ਹੈ। ਉਸ ਫੌਜ ਦਾ ਕੋਈ ਸਿੱਖ ਸਿਪਾਹੀ ਕੋਈ ਸਿੱਖ ਸਿਪਾਹੀ Pakistan ਤੇ ਹਮਲਾ ਕਰਨ ਲਈ ਤਿਆਰ ਨਹੀਂ ਹੈ। ਉਹ Pakistan ਨਾਲ ਜੰਗ ਲਈ ਤਿਆਰ ਨਹੀਂ ਹਨ, ਕਿਉਂਕਿ ਉਹਨਾਂ ਲਈ ਇਹ ਗੁਰੂ ਨਾਨਕ ਦੇਵ ਦੀ ਧਰਤੀ ਹੈ। ਇਸ ਦੇ ਵਿੱਚ ਉਹਨਾਂ ਲਈ ਪਵਿੱਤਰ ਧਰਤੀ ਹੈ। ਗੁਰੂ ਨਾਨਕ ਦੇਵ ਜੀ ਦੇ ਪੈਰ ਇਸ ਧਰਤੀ ਤੇ ਹਰ ਇੰਚ ਨੂੰ ਛੂਹ ਗਏ ਹਨ। ਇੱਥਾਂ ਦੇ ਸਿੱਖਾਂ ਦੇ ਆਗੂ ਗੁਰਪਤਵੰਤ ਪੰਨੂ ਸਾਨੂੰ ਤੇ ਸਦਨ ਉਹਨਾਂ ਦੀ ਦਲੇਰੀ ਨੂੰ ਸਲਾਮ ਕਰਦਾ ਹੈ। ਇਸ ਦੇ ਲਈ ਉਹ ਭਾਰਤ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਫੌਜ ਸਿਰਫ ਛੇ ਸੱਤ ਲੱਖ ਹੈ, ਇੱਥੇ ਪੱਚੀ ਕਰੋੜ ਲੋਕ ਹਨ ਜੋ ਸਮਾਂ ਆਉਣ ਤੇ ਫੌਜ ਦੇ ਨਾਲ ਹੋਣਗੇ ਅਤੇ ਸਿਪਾਹੀ ਬਣ ਜਾਣਗੇ। ਇਨਸ਼ਾਅੱਲਾ ਮੈਂ ਆਪਣਾ ਭਾਸ਼ਣ ਖਤਮ ਕਰਦੀ ਹਾਂ ਅਤੇ ਕਹਿੰਦੀ ਹਾਂ ਕਿ ਭੁੱਟੋ ਸਾਹਿਬ ਨੇ ਕਿਹਾ ਸੀ ਕਿ ਅਸੀਂ ਇੱਕ ਹਜ਼ਾਰ ਸਾਲ ਤੱਕ ਜੰਗ ਲੜਾਂਗੇ ਅਤੇ ਬਿਲਾਵਲ ਸਾਹਿਬ ਨੇ ਵੀ ਕਿਹਾ ਹੈ ਕਿ ਸ਼ਬਦ ਦੁਹਰਾਏ ਨੇ ਤੇ ਕਿਹਾ ਹੈ ਕਿ ਜੇਕਰ ਇੱਥੇ ਪਾਣੀ ਨਹੀਂ ਵਗਦਾ ਤਾਂ ਦਰਿਆਵਾਂ ਦੇ ਵਿੱਚ ਖੂਨ ਵਹੇਗਾ। ਮੈਂ ਸਿਰਫ ਇਹੀ ਕਹਾਂਗੀ ਕਿ ਸਮਾਂ ਦੂਰ ਨਹੀਂ ਹੈ ਜਦੋਂ ਬਾਬਰੀ ਮਸਜਿਦ ਦੀ ਪਹਿਲੀ ਇੱਟ ਪਿੰਡੀ ਦੇ ਇੱਕ ਆਮ ਸਿਪਾਹੀ ਦੁਆਰਾ ਰੱਖੀ ਜਾਵੇਗੀ ਅਤੇ ਪਹਿਲੀ ਅਜ਼ਾਨ Pakistan ਦੇ ਸਿਪਾਹਦਾਰ ਅਸੀਮ ਮੁਨੀਰ ਦੁਆਰਾ ਕੀਤੀ ਜਾਵੇਗੀ।